ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗਗਨ ਦੇ ਕੋਲ ਆਇਆ ਦੋਸਤੋ, ਭਾਊ ਗੁਰਮੇਲ ਸਿੰਘ ਹੋਣਾਂ ਦੇ ਘਰ। ਤੇ ਜਦੋਂ ਦੋਸਤੋ ਨੌਸ਼ਹਿਰੇ ਪੰਨੂਆਂ ਤੋਂ ਆਪਾਂ ਪਿੰਡ ਢੋਟੀਆਂ ਆਉਣੇ ਦਾ ਰਸਤੇ ਵਿੱਚ ਇੱਟਾਂ ਵਾਲੇ ਭੱਠੇ ਤੋਂ ਇੱਕ ਸੜਕ ਭਾਊ ਗੁਰਮੇਲ ਸਿੰਘ ਹੋਣਾਂ ਦੀਆਂ ਬਾਈਕਾਂ ਤੇ ਆ ਜਾਂਦੀ ਆ। ਸੋ ਬਾਕੀ ਪਸ਼ੂ ਵਪਾਰ ਦਾ ਵੱਡਾ ਕਿੱਤਾ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਅੱਜ ਇਸ ਵੀਡੀਓ ਦੇ ਵਿੱਚ ਪੰਜ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਪਸ਼ੂ ਵੈਸੇ ਹੋਰ ਵੀ ਸੀਗੇ, ਕੁਝ ਕੁ ਨਗ ਜਿਹੜੇ ਦੋਸਤੋ ਅੱਜ ਭਲਕ ਜਿਹੜੇ ਉਹ ਸੇਲ ਹੋ ਚੁੱਕੇ ਆ। ਦੋ ਚਾਰ ਨਗ ਜਿਹੜੇ ਆ ਉਹ ਸੇਲ ਹੋ ਗਏ ਆ, ਬਟ ਜਿਹੜੇ ਸੇਲ ਹੋ ਗਏ ਆ ਸੋ ਉਹਨਾਂ ਦਾ ਵੇਰਵਾ ਵਿੱਚ ਆਪਾਂ ਪਾ ਦਿੰਨੇ ਆ ਵੀ ਤਾਂ ਜੋ ਦੋਸਤੋ ਵੀਰਾਂ ਨੂੰ ਪਤਾ ਲੱਗੇ ਵੀ ਤਕਰੀਬਨ ਕੋਈ ਪਸ਼ੂ ਦੋ ਚਾਰ ਪਸ਼ੂ ਆ ਜਾਂਦੇ ਆ ਰੋਜ਼ ਦੇ ਤੇ ਵਿਕ ਜਾਂਦੇ ਆ। ਅੱਜ ਇਸ ਵੀਡੀਓ ਵਿੱਚ ਟੋਟਲ ਪੰਜ ਪਸ਼ੂ ਆ, ਚਾਰ ਮੱਝਾਂ ਤੇ ਇੱਕ ਲਾਸਟ ਵਿੱਚ ਵਹਿੜ ਤੁਹਾਨੂੰ ਦਿਖਾਉਣੀ ਆਪਾਂ, ਗੱਭਣ ਵਹਿੜ ਆ, ਮੂੰਹੋਂ ਛਿੱਗੀ ਛੇ ਦੰਦ। ਇੱਕ ਬੂਰੀ ਮੱਝ ਦਿਖਾਵਾਂਗੇ, ਤਾਜੀ ਸੂਈ ਸਵਾਈ ਆ। ਇੱਕ ਚੰਗੀ ਖਾਸ ਸਪੈਸ਼ਲ ਝੋਟੀ ਵੀਰ ਦੱਸ ਰਿਹਾ ਵੀ M29 ਦੀ ਝੋਟੀ ਆ। ਸੋ ਬਾਕੀ ਡਿਟੇਲ ਆਪਾਂ ਵੀਰ ਗਗਨ ਤੋਂ ਲੈ ਲੈਨੇ ਆ। ਅੱਜ ਤਰੀਕ ਦੋਸਤੋ 13 ਸਤੰਬਰ ਤੇ ਸਮਾਂ ਮਾਰਨਿੰਗ ਦੇ ਕੋਈ 8:30 8:45 ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰੇ?
ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ ਸ਼ੁਕਰ ਆ ਮਾਲਕ ਦਾ।
ਹੋਰ ਸੁਣਾਓ ਤੁਸੀਂ ਠੀਕ ਠਾਕ?
ਬੜੇ ਵਧੀਆ ਗਗਨ ਵੀਰੇ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ ਜੀ।
ਅੱਛਾ ਗਗਨ, ਪਸ਼ੂ ਇਸੇ ਤਰ੍ਹਾਂ ਵੀਰੇ ਆਪਣੇ ਕੋਲ ਦੋ ਚਾਰ ਨਗ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਨਵੇਂ ਵੀ ਆਉਂਦੇ ਆ ਤੇ ਵਿਕ ਵੀ ਜਾਂਦੇ ਆ।
ਹਾਂਜੀ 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 ਸੰਧੂ ਸਾਹਿਬ, ਪਾਉਣੀ ਆਪਾਂ ਅੱਠਾਂ ਦਸਾਂ ਦੀ ਸੀ।
ਹਾਂਜੀ।
ਉਹ ਨਾ ਕੱਲ ਬੰਦੇ ਆਏ ਸੀ ਅਟਾਰੀ ਬਾਰਡਰ ਤੋਂ, ਵਿੱਚੋਂ ਬਦੋ ਬਦੀ ਤਿੰਨ ਮਹੀਆਂ ਕੱਢ ਕੇ ਲੈ ਗਏ। ਉਹ ਕਹਿੰਦੇ ਵੀ ਸਾਨੂੰ, ਅਸੀਂ ਸਵੇਰੇ ਵੀ ਆਉਣਾ ਹੀ ਆ, ਤੇ ਉਹਦੇ ਸਾਨੂੰ ਹੋਣੀ ਦੇ ਦਿਓ ਮਹੀਆਂ ਤਿੰਨ।
ਹੂੰ ਹੂੰ
ਤੇ ਇਹ ਕਰਕੇ ਤੁਹਾਨੂੰ ਪਤਾ ਫਿਰ ਮੋੜਿਆ ਨਹੀਂ ਜਾਂਦਾ ਵੀ ਜੋ ਵੀਰ ਭਰਾ ਕੋਈ ਆਵੇ।
ਚਲੋ ਜੀ। ਨਹੀਂ ਨਹੀਂ, ਆਪਣਾ ਵਪਾਰ ਦਾ ਕੰਮ ਆ ਜੀ, ਵੇਖੋ।
ਆਪਣਾ ਕਿੱਤਾ ਹੀ ਸੰਧੂ ਸਾਹਿਬ ਜਦੋਂ ਇਹ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਗਗਨ, ਅੱਜ ਪਸ਼ੂ ਜਿਹੜੇ ਚਾਰ ਮੱਝਾਂ ਚਾਰੇ ਸੂਈਆਂ ਕਿ ਗੱਭਣ ਇੱਕ ਜਿਹੜੀ ਪਹਿਲੇ ਨੰਬਰ ਤੇ ਆ?
ਨਹੀਂ ਸੰਧੂ ਸਾਹਿਬ, ਇਹ ਝੋਟੀ ਗੱਭਣ ਵਾ M29 ਦੀ, ਤੇ ਤਿੰਨ ਮਹੀਆਂ ਸੂਈਆਂ ਵਾ ਬਿਲਕੁਲ ਤਾਜ਼ੀਆਂ ਹੀ।
ਓਕੇ, ਠੀਕ ਹੈ ਜੀ,
ਇੱਕ ਵੱਛੀ ਆਉਣੀ ਆ ਐਂਡ ਤੇ ਆਉਣੀ ਆ 5 ਨੰਬਰ ਤੇ।
ਠੀਕ ਹੈ ਜੀ,
ਹਾਂਜੀ ਹਾਂਜੀ, ਉਹ ਵੀ ਬਿਲਕੁਲ ਤਿਆਰੀ ਵਾਲੀ ਆ, 2-3 ਦਿਨ ਲਊਗੀ, ਛਿੱਗੀ ਆ ਮੂੰਹ ਵੱਛੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਸ਼ੁਰੂਆਤ।
ਝੋਟੀ ਵੀ ਸੰਧੂ ਸਾਹਿਬ ਛਿੱਗੀ ਵਾਲੇ ਕੰਨੀ ਵਾਲੇ ਦੰਦ ਨਹੀਂ ਝੋਟੀ ਨੇ ਬਰਾਬਰ ਕੀਤੇ।
ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਮੂੰਹ ਦੀ ਮਿੱਠੀ ਆ ਝੋਟੀ। ਹਾਂ ਆਵੇ, ਬਸ ਪੁੱਤ ਬਸ। ਦੂਜਾ ਸੂਆ ਸੰਧੂ ਸਾਹਿਬ।
ਲਓ ਜੀ, ਠੀਕ ਹੈ ਜੀ। ਦੂਜਾ ਸੂਆ ਸੂਣੀ ਆ।
ਹਾਂਜੀ ਹਾਂਜੀ, ਹਾਂ ਦੂਜਾ ਸੂਆ ਸੰਧੂ ਸਾਹਿਬ ਲੈ ਜਾਣੇ ਨੇ, 4-5 ਦਿਨ ਲੈ ਜੂਗੀ।
ਕਿੰਨੇ ਕੁ ਦਿਨ ਲੈ ਜੂ ਜੇਕਰ? ਠੀਕ ਹੈ ਜੀ।
ਬਾਕੀ ਇਹਨਾਂ ਵੀ ਪਹਿਲਾਂ ਦਾ ਰਿਕਾਰਡ ਇਹਦਾ 13-14 ਕਿਲੋ ਦਾ ਰਿਹਾ ਵਾ।
ਪਹਿਲਣ ਨੇ ਦੁੱਧ ਚਵਾਇਆ ਇਹਨਾਂ?
ਹਾਂ ਹਾਂ, 13 ਕਿਲੋ ਚਵਾਇਆ ਸੰਧੂ ਸਾਹਿਬ।
ਠੀਕ ਹੈ,
15 ਕਿਲੋ ਦੁੱਧ ਦੀ ਗਾਰੰਟੀ ਦੇ ਕੇ ਭੇਜਾਂਗੇ, ਕੋਈ ਵੀਰ ਭਰਾ ਆਪਣਾ ਹੋਵੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂ, ਬਾਕੀ ਚੋਣ ਚਾਣ ਬਹੁਤ ਜ਼ਿਆਦੀ ਚੰਗੀ ਆ।
ਲਓ ਜੀ, ਸੋ
ਗਾੜੀ ਇਹਨੂੰ ਰੁਸਤਮ ਹਿੰਦ ਦਾ ਗਾੜੀ ਟੀਕਾ ਭਰਿਆ ਵਾ।
ਠੀਕ ਹੈ ਜੀ।
ਹਾਂਜੀ।
ਉਹ ਦੋਸਤੋ ਦੂਜੇ ਸੂਏ ਇਸ ਵਾਰ ਇਸ ਝੋਟੀ ਨੇ ਸੂਣਾ ਤੇ ਬਾਕੀ ਤੁਸੀਂ ਹਾਈਟ ਕੱਦ ਵੇਖ ਸਕਦੇ ਜੇ। M29 ਦੀ ਵੀਰ ਗਗਨ ਦੱਸ ਰਿਹਾ ਵੀ M29 ਦੀ ਝੋਟੀ ਆ। ਸੋ ਜਿੱਥੋਂ ਵੀ ਬੈਕ ਸਾਈਡ ਬੈਕਗ੍ਰਾਉਂਡ ਇਹਦੀ ਪਤਾ ਕੀਤੀ ਹੈ, ਠੀਕ ਹੈ ਜੀ, ਉਹ ਉਹਨਾਂ ਦੱਸਿਆ।
ਬਸ ਪੁੱਤ, ਕਿਉਂ ਕਾਹਲੀ ਪੈਣੀ ਆ?
ਥੋੜਾ ਗਗਨ ਅੱਗੋਂ ਘੁਮਾ ਲਿਓ ਵੀਰੇ।
ਹਾਂਜੀ ਹਾਂਜੀ, ਉਹ ਨਾ ਡਰਦੀ ਆ, ਸੰਦ ਬੜੇ ਖਲੋਤੇ ਲਾਗੇ, ਤਾਂ ਕਰਕੇ ਇਹਦੇ ਇੱਕ ਝਾਂਜਰਾਂ ਜਿਹੀਆਂ ਪਾਈਆਂ, ਤਾਂ ਕਰਕੇ ਕਰਦੀ।
ਹਾਂਜੀ ਹਾਂਜੀ। ਲਓ ਵੀ ਦੋਸਤੋ,
ਸੰਧੂ ਸਾਹਿਬ, ਜਿਹੜਾ ਕੋਈ ਵੀਰ ਭਰਾ ਮੇਰਾ ਇਦਾਂ ਵੀ ਖੜੂਗਾ, ਆਨਲਾਈਨ ਮੰਗਾਊ, ਜਾਂਦਿਆਂ ਗੱਡੀ ਥਣ ਤਿੱਪੇ ਝੋਟੀ ਦੇ।
ਆ ਬਿਲਕੁਲ ਜੀ।
ਹਾਂ, ਭਾਰ ਪਿੱਛੇ ਦੀ ਥਣਾਂ ਦੀ ਗਾਰੰਟੀ ਹੋਊਗੀ, ਦੁੱਧ ਵੀ 15 ਕਿਲੋ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਆਰਡਰ ਉਡਰ ਦੀ ਕੁਆਲਿਟੀ ਦੋਸਤੋ ਸੋਹਣੀ ਆ, ਹਜੇ ਵੀ ਗਗਨ ਲੈਂਦੀ ਆ 5-6 ਦਿਨ ਹੈ।
ਸੰਧੂ ਸਾਹਿਬ, ਲੈ ਆਏ ਨੇ 5-6 ਦਿਨ ਝੋਟੀ ਨੇ।
ਠੀਕ ਹੈ ਜੀ।
ਬਸ ਪੁੱਤ ਬਸ, ਐਵੇਂ ਕਾਹਲੀ ਪੈਣੀ ਆ।
ਲਓ ਜੀ।
ਬਹੁਤ ਸੰਧੂ ਸਾਹਿਬ ਮਿੱਠੀ ਆ। ਹਾਂ, ਇਹ ਨਹੀਂ ਕੋਈ ਵੀ ਉਹੋ ਜੀ ਕੋਈ ਛੜਾਕਲ ਜਾਂ ਕੁਛ ਵਾ।
ਠੀਕ ਹੈ ਜੀ। ਲੈ ਵੀ ਗਗਨ, ਇਹਦੀ ਕੀ ਡਿਮਾਂਡ ਵੀਰੇ ਕਰਦੇ ਆਪਾਂ?
ਸੰਧੂ ਸਾਹਿਬ, ਵੇਖੀ ਦਾ ਰੋਜ਼ ਦੀ ਮੁੱਲ ਇਹੋ ਜਿਹੀ ਦਾ ਲੋਕੀ ਸਵਾ ਵੀ ਕਰੀ ਜਾਂਦੇ ਆ, ਪਰ ਆਪਾਂ ਨਹੀਂ ਕਰਨਾ।
ਹਾਂਜੀ। ਆਹ 1.15 ਚੋਂ ਕਰਦੀ ਹੈ ਖੁੱਲਾ ਡੋਲਾ।
1.15 ਚ ਮਾਨ ਕਰ ਦਈਏ। ਜੈਸ ਨੂੰ 1.10 ਦੀ ਦੇਣੀ ਆ ਆਪਾਂ।
1.10 ਦੀ।
ਹਾਂ, ਜੈਸ ਨੂੰ ਉਹ ਚੋਂ ਛੋੜ ਛੱਪਾ ਹੀ ਹੋਣਾ ਬਸ।
ਠੀਕ ਹੈ ਜੀ।
ਹਾਂਜੀ, ਬਿਲਕੁਲ ਉਹ ਲੋ ਜੋ ਲੈ ਦੇ ਲੈਣਾ।
ਆ ਦੋਸਤੋ 1,10,000 ਦੀ ਇਹ ਜਿਹੜਾ ਦੋਸਤੋ ਪਸ਼ੂ ਤੁਹਾਨੂੰ ਮਿਲ ਜਾਊਗਾ। 1,10,000 ਦੀ ਝੋਟੀ ਆ। ਬਾਕੀ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਦਿਖਾ ਰਹੇ ਆ। ਬੜੇ ਸੋਹਣੇ ਥਣ ਆ, ਵਿਰਲਵਾਂਡ ਤੁਸੀਂ ਦੇਖ ਕੇ ਚੈੱਕ ਕਰੋ, ਬੜੀਆਂ ਸਫਾਈਆਂ ਬਰੀਕੀਆਂ ਦੇ ਵਿੱਚ ਆ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਚੰਗੀ ਝੋਟੀ,
ਸੰਧੂ ਸਾਹਿਬ, ਬਾਕੀ ਪਲੀ ਪਲਾਤੀ ਬਹੁਤ ਜ਼ਿਆਦੀ ਝੋਟੀ ਆਵੇ, ਫੁਲਕਾਰੀ ਚੁੱਕ ਕੇ ਆਪਾਂ ਵਿਖਾ ਵੀ ਦਿੰਦੇ ਪਿੰਡਾਂ ਵੀ ਝੋਟੀ ਦਾ। ਇਹ ਨਹੀਂ ਵੀ ਕਿਸੇ ਪਾਸੋਂ ਲਸੇਰੀ ਹੋਊਗੀ, ਬਹੁਤ ਪਲੀ ਪਲਾਤੀ ਆ ਕੱਟੀ।
ਆਹ ਕਰੋ ਚੈੱਕ ਜੀ, ਠੀਕ ਹੈ। ਹਾਂ ਲਓ ਜੀ, ਪੂਰੇ ਉੱਚੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਸੋ ਚੰਗੀ ਜੰਮੀ ਪਲੀ ਆ, ਸੋਹਣੀ ਹਾਈਟ ਲੈਂਥ ਝੋਟੀ ਦੀ। ਸੋ ਪਸੰਦ ਆਊਗੀ। ਬਾਕੀ 1,10,000 ਦੀ ਜਿਹੜੀ ਇਹ ਲਾਸਟ ਤੁਹਾਨੂੰ ਮਿਲ ਜੂਗੀ। ਸੋ ਅੱਗੇ ਇੱਕ ਹੋਰ ਆਪਾਂ ਜਿਹੜੀ ਤੁਹਾਨੂੰ ਅਗਲੀ ਮੱਝ ਦਿਖਾਉਣੇ ਆ, ਇਹ ਗਗਨ ਸੂਈ ਇਹ ਵੀ ਤਾਜੀ ਆ।
ਸੰਧੂ ਸਾਹਿਬ, ਪਰਸੋਂ ਸੂਈ ਆ, ਬੱਚੇ ਦਾ ਨਾ ਨਾੜੂ ਹੈਗਾ ਸੀ ਨਾਲ ਮਾੜਾ ਜਿਹਾ, ਤੇ ਮੇਰੇ ਹਿਸਾਬ ਨਾਲ ਬੱਚਿਆਂ ਨੇ ਲਾਹ ਲੂ ਦਿੱਤਾ ਵਾ।
ਹਾਂਜੀ ਹਾਂਜੀ,
ਪਰਸੋਂ ਹੀ ਸੂਈ ਰਾਤ।
ਠੀਕ, ਪਰਸੋਂ ਰਾਤ ਹੀ ਸੂਈ ਆ।
ਹੁਣ ਇਹਦੇ ਥੱਲੇ ਕੋਈ 10 ਕਿਲੋ ਮੰਨ ਲੈ ਬੋਲਾ, 11 ਮੰਨ ਲੈ, ਹਲੇ ਬੋਲੇ ਤੇ ਚੱਲਣ ਡਈ ਆ।
ਠੀਕ ਹੈ ਜੀ, ਬੋਲੇ ਚ ਹੀ ਆ।
ਹਾਂ, ਸੂਆ ਤੇ ਜਾਊ ਸੰਧੂ ਸਾਹਿਬ।
ਠੀਕ ਹੈ ਜੀ। ਲਓ ਲਓ ਜੀ, ਸੂਆ ਕਿਸਾਨ ਵੀਰੋ ਕੋਈ ਵੀਰ ਤੀਜਾ ਮੰਨ ਲਏ, ਬਾਕੀ ਹਰ ਇੱਕ ਦੀ ਆਪੋ ਆਪਣੀ ਸਮਝ ਆ ਤੁਹਾਡੀ। ਪੂਰੇ ਵਜਨ ਲੋਡ ਦੇ ਵਿੱਚ ਆ, ਪਰਸੋਂ ਦੀ ਸੂਈ ਆ, ਠੀਕ ਆ, ਪੂਰੀ ਵੱਡੀ ਆ, ਠੀਕ ਆ ਜੀ।
ਵੱਡੀ ਮੈਂ ਸੰਧੂ ਸਾਹਿਬ, ਵੱਡੀ ਮੈਂ ਆ।
ਪਰਸੋਂ ਦੀ ਸੂਈ ਆ, ਵੱਡੇ ਪੱਲੇ ਦੀ ਆਪਾਂ ਕਹਿ ਦਿੰਦੇ ਵੀ ਪੂਰਾ ਚੌੜਾ ਪਿੱਠ ਪੂਰਾ ਉੱਪਰੋਂ। ਤੇ ਬੋਲਾ ਗਗਨ ਕਿੰਨਾ ਕਰਾਇਆ ਅਕਾਊਂਟ?
ਸੰਧੂ ਸਾਹਿਬ, ਕੋਈ 10 ਕਿਲੋ ਮੰਨ ਲੈ, 11 ਮੰਨ ਲੈ, 10 ਕਿਲੋ ਦੀ ਗਾਰੰਟੀ ਹੋਊ ਆਪਣੀ ਲੋਹੇ ਵਰਗੀ।
ਠੀਕ ਹੈ ਜੀ। ਲਓ ਜੀ, ਤੋ 10 ਕਿਲੋ ਜਿਹੜਾ ਦੋਸਤੋ ਬੌਲਾ ਇਹਦੇ ਥੱਲੇ ਬਿਲਕੁਲ ਜਿਹੜਾ ਹੁਣ ਰੈਡੀ ਆ ਅੱਜ ਤੀਜੇ ਦਿਨ ਦੇ ਦੌਰਾਨ। ਤੋ ਬਾਕੀ ਸਿੰਗਲ ਹੱਡੀ ਦੇ ਵਿੱਚ ਚੌੜਾ ਪਿੱਠ ਪੂੜਾ।
ਬਸ ਪੁੱਤ ਬਸ, ਬਸ ਪੁੱਤ ਬਸ ਬਸ,
ਠੀਕ ਆ, ਮੋੜ ਲਿਓ ਗਗਨ, ਉਹ ਕਿਉਂ ਦੋ।
ਇੱਥੇ ਹੀ ਆ ਬੱਚੇ, ਬੱਚੇ ਕਿਤੇ ਭੱਜ ਚਲੇ ਤੁਹਾਡੇ।
ਲਓ ਜੀ, ਸੋ ਦੋਸਤੋ ਡਿਟੇਲ ਜਿਹੜੀ ਆ ਪੂਰੀ ਇਹਦੀ ਤੁਹਾਨੂੰ ਮਿਲ ਹੀ ਗਈ ਆ, ਠੀਕ ਆ। ਤੀਜਾ ਸੂਆ, ਅੱਜ ਤੀਜੇ ਦਿਨ ਦੇ ਵਿੱਚ 10 ਕਿਲੋ ਬੋਲਾ, ਮਗਰ ਕਟਾ।
ਕੱਟਾ ਮਗਰ ਆ ਜੀ।
ਤੇ ਇਹ ਲੈ ਦੇ ਗਗਨ ਦਾ ਫਿਰ ਕੀ ਕਰਦੇ ਵੀਰ?
ਸੰਧੂ ਸਾਹਿਬ, ਏਡੀ ਮੈਂਹ ਦਾ ਮੁੱਲ ਭਾਵੇਂ 95 ਕਰ ਲਈਏ, 90,000 ਚ ਮਾਨਤਾਨ ਕਰ ਦਾਂਗੇ।
ਅੱਛਾ ਜੀ, 90,000 ਚੋਂ।
ਹਾਂ
ਠੀਕ ਹੈ ਜੀ।
ਹਾਂਜੀ।
ਲਓ ਜੀ, 90,000 ਦੇ ਵਿੱਚੋਂ ਮਾਨਤਾਨ ਛੋੜ ਛੱਪਾ ਹੋ ਜਾਊਗਾ, ਠੀਕ ਆ ਜੀ।
ਚਵਾ ਚੂ ਬਹੁਤ ਚੰਗਾ ਲੱਗਾ ਭੋਲਾ।
ਸੋ ਆ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਇੱਕ ਵਾਰੀ ਥਣ ਆਪਾਂ ਲਾ ਕੇ ਦਿਖਾ ਦਈਏ। ਚੋਣ ਚਾਣ ਦੀਆਂ ਮੋਟੀ ਧਾਰ ਬਿਲਕੁਲ।
ਮੈਂ ਨਾ ਪੋਲੀ ਸੰਧੂ ਸਾਹਿਬ, ਜਿਹੜੀ ਕਰੜੀ ਹੋਊਗੀ ਪਹਿਲਾਂ ਦੱਸੀ ਜਾਊਗੀ।
ਠੀਕ ਹੈ ਜੀ, ਠੀਕ ਆ,
ਹਾਂ, ਪਤਾ ਕੀ ਏਡੀ ਦੂਰੋਂ ਵੀਰ ਭਰਾ ਨੇ ਆਉਣਾ, ਜੇ 19 ਕੀ ਹੋਊਗੀ ਦੱਸਾਂਗੇ ਪਹਿਲਾਂ। ਹਾਂ,
ਬਿਲਕੁਲ ਜੀ ਬਿਲਕੁਲ। ਲਓ ਵੀ, ਸੋ ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ। ਅਡਰ ਉਡਰ ਜਿਹੜਾ ਦੋਸਤੋ ਚੰਗਾ। ਸੋ ਹੁਣ ਬੌਲਾ, ਬਾਕੀ ਮੇਰਾ ਵੀਰ ਇੱਥੇ ਆਣ ਕੇ ਆਪਣੀ ਚੋ ਕੇ ਤਸੱਲੀ ਕਰ ਲਿਓ।
ਬਸ ਬਸ ਆਪਦੀਆਂ ਤਸੱਲੀ ਕਰਨ ਸੰਧੂ ਸਾਹਿਬ।
ਹਾਂ ਜੀ ਹਾਂਜੀ, ਠੀਕ ਆ। ਅੱਗੇ ਗਗਨ ਆਪਣੇ ਕੋਲ ਜਿਹੜੀ ਇਧਰ ਬੂਰੀ ਆ ਗਈ ਇੱਕ।
ਸੰਧੂ ਸਾਹਿਬ, ਬੇਨਤੀ ਇਹਦੀ ਇਹ ਆ, ਪਤਾ ਕੀ ਵੀਰ ਮੇਰਾ ਭਰਾ ਪੂਰੀ ਆਪਦੀ ਵੀਡੀਓ ਵੇਖ ਕੇ ਨਰਕ ਪਰਖ ਕਰਕੇ ਮੈਂਹ ਲੈਣ।
ਹਾਂ ਹਾਂਜੀ,
ਠੀਕ ਆ, ਉਹ ਬੰਦਿਆਂ ਨੇ 1000 ਰੁਪਿਆ ਸਾਈ ਪਾਤੀ ਮੈਂਹ ਦੀ, ਮੁੜ ਕੇ ਤੀਜੇ ਦਿਨ ਫੋਨ ਕਰਤਾ, ਵੀਰ ਜੀ ਸਾਡੇ ਪੈਸੇ ਨਹੀਂ ਬਣੇ।
ਅੱਛਾ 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 ਅੱਛਾ।
ਤੁਹਾਨੂੰ ਪਤਾ ਵਾ ਮਿੰਟ ਮਿੰਟ ਤੇ ਕਿੰਨਾ ਫੋਨ ਆਉਂਦਾ ਮਾਲ ਦਾ।
ਹਾਂ, ਪਿਛਲੀ ਵਾਰ ਆਪਾਂ ਪਾਈ ਸੀ ਤਾਜੀ ਸੂਈ ਸੀ ਉਸੇ ਦਿਨ ਦੀ, ਹਨਾ?
ਮੈਂ ਉਹਨੂੰ ਉਦਣ ਹੀ ਸੂਈ ਆਪਾਂ ਜਿੱਦਣ ਪਾਈ ਆਪਾਂ 6 ਤਰੀਕ ਨੂੰ, ਉਦਣ ਰਾਤ ਹੀ ਸੂਈ 5 ਨੂੰ।
ਹੂੰ ਹੂੰ।
ਠੀਕ ਆ, ਕੱਟੀ ਮਗਰੇ ਦੇ, ਨਾੜੂ ਵੀ ਨਾਲ ਹੀ ਹਲੇ ਬੱਚੇ ਦੇ ਹੋਵੇ।
ਲਓ ਜੀ, ਆਹ ਮਗਰ ਕੱਟੀ ਹੈ ਦੋਸਤੋ। ਅੱਜ ਤੋਂ ਕੋਈ 6 ਦਿਨ ਪਹਿਲਾਂ ਆਪਾਂ ਜਿਹੜੀ ਅਪਡੇਟ ਪਾਈ ਸੀਗੀ, ਉਹਦੇ ਵਿੱਚ ਵੀ ਤੁਹਾਨੂੰ ਦਿਖਾਈ ਸੀ, ਬਿਲਕੁਲ ਤਾਜੀ ਉਸ ਦਿਨ ਸੂਈ ਸੀ, ਠੀਕ ਆ ਜੀ। ਉਸ ਮੌਕੇ ਤੇ ਬਿਲਕੁਲ ਤਾਜੀ ਸੂਈ ਸੀਗੀ ਤੇ ਜੇਰ ਜੂਰ ਪੈਣੀ ਅਜੇ ਬਾਕੀ ਸੀ ਉਦੋਂ ਨਾ।
ਪੈ ਗਈ ਸੀ, ਪੈ ਗਈ ਸੀ ਜੇਰ, ਜੇਰ ਪੈ ਗਈ।
ਠੀਕ ਆ।
ਆਪਾਂ ਤਾਂ ਹੀ ਇਹਨੇ ਵੀਰ ਮੇਰਾ ਨਾ ਪਤਾ ਪੂਰੀ ਆਪਦੀ ਨਰਕ ਪਰਖ ਕਰਕੇ ਫੇਰ ਸਾਈ ਪਾਇਆ ਕਰੋ, ਮੁੜ ਕੇ ਆਪਦੇ ਪੈਸਿਆਂ ਦਾ ਅਰੇਂਜਮੈਂਟ ਕਰਕੇ।
ਹਾਂ ਹਾਂ, ਪਹਿਲਾਂ ਅਰੇਂਜਮੈਂਟ ਪੈਸਿਆਂ ਦਾ ਵੇਖਿਆ ਜਾਵੇ, ਠੀਕ ਹੈ ਜੀ।
ਹਾਂ ਬਸ ਜੀ ਬਸ, ਜਿਹੜੀ ਮੇਨ ਗੱਲ ਆ।
ਪਹਿਲੇ ਪੈਸੇ ਵੇਖੇ ਜਾਣ ਵੀ ਇੰਨੇ ਕੁ ਹੈਗੇ ਆਪਣੇ ਕੋਲ, ਕੀਮਤ ਜਿੰਨੀ ਕੁ ਲਾਉਣੀ ਆ ਪਸ਼ੂ ਤੇ।
ਹਾਂ,
ਸੋ ਕੱਦ ਹਾਈਟ ਦੋਸਤੋ ਇਸ ਝੋਟੀ ਦਾ ਪੂਰਾ ਵੱਡੇ ਕੱਦ ਕਾਠ ਵਿੱਚ ਆ।
ਆਜਾ ਪੁੱਤ। ਹੁਣ ਸੰਧੂ ਸਾਹਿਬ ਇਹਦੇ ਥੱਲੇ 8-9 ਕਿਲੋ ਬੋਲਾ ਆਊਗਾ।
ਹਾਂ, ਸੋ ਅੱਜ 5-6 ਕੁ ਦਿਨਾਂ ਦੀ ਸੂਈ ਆ। ਚੋਣ ਚਾਣ ਗਗਨ ਚੰਗੀ ਨਿਕਲੀ, ਓਕੇ ਰਿਪੋਰਟ।
ਪੋਲੀ ਜੀ ਪੋਲੀ, ਪੋਲੀ ਰੂ ਵਰਗੀ। ਅੱਜ 6ਵਾਂ ਦਿਨ ਹੋ ਗਿਆ ਵਾ, ਅੱਜ ਉਹ 12-13 ਤਰੀਕ ਹੋ ਗਈ ਆ।
ਠੀਕ ਹੈ ਜੀ।
ਹਾਂਜੀ, ਭਾਵੇਂ ਕੋਈ ਦੁੱਧ ਮੰਨ ਲੇ, ਬੋਲਾ ਮੰਨ ਲੇ, ਉਹ ਆਪਣੀ ਸਮਝ ਲਵੇ।
ਲਓ ਜੀ, ਹਾਈਟ ਕੱਦ ਵਾਲੇ ਪਾਸੇ ਕੋਈ ਢਿੱਲ ਨਹੀਂ ਗੀ, ਹਾਈਟ ਕੱਦ ਪੂਰਾ, ਠੀਕ ਹੈ ਜੀ।
ਹਾਂ
ਸੋ ਬਾਕੀ ਅੱਖਾਂ ਉੱਖਾਂ ਦੋਨੋਂ ਬਿੱਲੀਆਂ, ਮੱਥੇ ਬੱਲ।
ਹਾਂਜੀ ਹਾਂਜੀ, ਆਪਣੀ ਇਹੋ ਹੀ ਬੇਨਤੀ ਹੁੰਦੀ, ਪਹਿਲਾਂ ਪੈਸਿਆਂ ਦਾ ਅਰੇਂਜਮੈਂਟ ਕਰਕੇ ਫੇਰ ਵੀਰ ਮੇਰਾ ਸੋਈ ਆਪਦੀ ਸਾਈ ਸੌਦਾ ਫੇਰ ਕਰੇ।
ਆਹ ਦੇਖੋ ਜੀ, ਆਹ ਬਿਲਕੁਲ ਜੀ।
ਹਾਂ, ਤੁਹਾਨੂੰ ਪਤਾ ਇਹੋ 2-3 ਘੰਟੇ ਫੋਨ ਤੁਹਾਨੂੰ ਪਤਾ ਕਿੰਨਾ ਆਉਂਦਾ ਮੁੜ ਕੇ, ਤੇ ਜਦੋਂ ਆਪਾਂ ਕਹਿ ਦਈਦਾ ਵੀ ਵੇਖ ਗਈ ਆ, ਫੇਰ ਅਗਲਾ ਫੋਨ ਨਹੀਂ ਮੁੜ ਕੇ ਹੁੰਦਾ।
ਹੂੰ ਹੂੰ ਲਓ ਜੀ, ਇਸ ਵਕਤ ਗਗਨ 10 ਕਿਲੋ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਹੈ।
ਨਹੀਂ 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 ਸੰਧੂ ਸਾਹਿਬ, ਗਲਤ ਨਹੀਂ।
ਕਿੰਨਾ?
8 9 8 9 ਹੋਊਗਾ।
ਜਿਹੜਾ ਚਵਾ ਦਾਂਗੇ ਉਹ ਆਪਾਂ ਗੱਲ ਕਰਦੇ ਹਾਂ।
ਚਵਾ ਦੇਣਾ, ਚਵਾ ਦੇਣਾ। ਆਪਾਂ 10 ਕਹਿ ਦਈਏ, ਪਤਾ ਕੀ ਆ, ਮੁੜ ਕੇ 10 ਮਨਾਉਣੇ ਪੈਂਦੇ ਆ।
ਠੀਕ ਹੈ ਜੀ। ਆ 8 9 8 9 ਹੈ।
ਉਹ ਗੱਲ ਆਪਾਂ ਨਹੀਂ ਕਰਨੀ ਜਿਹੜੀ ਪਤਾ ਕੀ ਕਿਸੇ ਨੇ ਕਹਿਣੀ।
ਹਾਂ,
ਤੁਹਾਨੂੰ ਪਤਾ ਸੋਨੇ ਵਰਗਾ ਕੰਮ ਕਰਨਾ ਆਪਾਂ।
ਬਿਲਕੁਲ ਜੀ। ਉਹ ਵੀ 8-9 ਕਿਲੋ ਦੁੱਧ ਜਿਹੜਾ ਦੋਸਤੋ ਚਵਾ ਦੇਣਾ, ਉਹਦੀ ਗੱਲ ਗਗਨਾਂ ਦਾ ਵੀ ਆਪਾਂ ਕਰਾਂਗੇ।
ਹਾਂ,
8-9 ਕਿਲੋ ਦੁੱਧ ਇਹਦੇ ਥੱਲੇ ਆ, ਮਗਰ ਕੱਟੀ ਆ ਤੇ ਨਾੜੂ ਨਾਲ ਆ ਬੱਚੇ ਦੇ, ਠੀਕ ਆ।
ਆਵੇ ਨਾੜੂ ਵੀ ਨਾਲ ਜੋ ਬੱਚੇ ਦੇ। ਹਾਂ
ਮਗਰ ਕੱਟੀ ਆ, ਵੇਖੋ ਸਾਹਮਣੇ ਬੱਚਾ, 5-6 6 ਦਿਨਾਂ ਦੇ ਵਿੱਚ ਵਿੱਚ ਸਮਾਂ ਹੈ। ਇਹ ਗਗਨ ਕਿੰਨੇ ਦੀ ਜੈਸ ਹੁੰਦੀ ਫਿਰ?
ਸੰਧੂ ਸਾਹਿਬ, ਮੁੱਲ ਭਾਵੇਂ 85 ਕਰੀਏ, ਜੈਸ ਨੂੰ 80 ਦੀ ਹੋ ਜਾਊਗੀ।
80 ਦੀ,
ਇੱਕ 500 ਛੋੜ ਹੋਣੀ ਉਹ ਚੋਂ ਬਸ।
ਇੱਕ 500।
ਹਾਂ ਬਿਲਕੁਲ, ਆਪਾਂ ਜੋ ਲੈਣਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਮੁੜ ਕੇ ਵੀਰ ਮੇਰਾ ਆ ਗਏ ਨਾ ਕਈ ਸੰਧੂ ਸਾਹਿਬ ਬੜੀ ਕਸਾਈ ਕਰਦੇ, ਉਹ ਕੰਮ ਨਾ ਕਰਨਾ।
ਹਾਂ ਚਲੋ ਜੀ, ਠੀਕ ਹੈ।
ਹਾਂ, ਪਤਾ ਕੀ ਮੁੱਲ ਆਪਾਂ ਅੱਗੇ ਹੀ ਓਨੇ ਕੁ ਪਾਏ ਹੁੰਦੇ ਆ।
ਲਓ ਜੀ, ਬੂਰੀ ਦੋਸਤੋ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਠੀਕ ਹੈ ਜੀ। 500 ਰੁਪਈਆ ਘੱਟ 80,000 ਦੀ ਤੁਹਾਨੂੰ ਮਿਲ ਜੂਗੀ।
ਹਾਂ, 79.5 ਦੀ।
ਤੇ ਅੱਗੇ ਗਗਨ ਆਪਣੇ ਕੋਲ ਜਿਹੜੀ ਇਹ ਚੌਥੇ ਨੰਬਰ ਤੇ ਇਹ ਮੱਝ ਆ ਗਈ ਆ।
ਸੰਧੂ ਸਾਹਿਬ, ਭਾਵੇਂ ਇਹਦਾ ਕੋਈ ਸੂਆ ਦੂਜਾ ਲਾ ਲੇ, ਤੀਜਾ ਲਾ ਲੇ, ਆਪਦੀ ਸਮਝ ਲਾਵੇ ਵੀਰ ਮੇਰਾ ਕੋਈ।
ਹਾਂਜੀ, ਲਓ ਜੀ,
ਇਹਨੂੰ ਸੂਈ ਨੂੰ ਅੱਜ 10 11 ਦਿਨ ਹੋ ਗਏ, ਕੱਟਾ ਮਗਰ ਜੋ ਇਹਦੇ।
ਠੀਕ ਹੈ ਜੀ,
ਇਹਦੇ ਥੱਲੇ ਹੁਣ 10 ਕਿਲੋ ਦੁੱਧ ਹੋਊਗਾ ਠੰਡਾ।
ਠੀਕ ਹੈ ਜੀ। ਲਓ ਜੀ, 10 ਕੁ ਦਿਨਾਂ ਦਾ ਕੋਈ 11 ਦਿਨਾਂ ਦਾ ਸੂਆ, ਤੇ ਸੂਆ ਕਿੰਨਾ ਦੱਸਿਆ ਜੀ?
ਹਾਂ ਸੰਧੂ ਸਾਹਿਬ, ਸੂਆ ਘਰ ਵਾਲੇ ਦੂਜਾ ਹੀ ਆਂਦੇ, ਭਾਵੇਂ ਕੋਈ ਤੀਜਾ ਵੀ ਮੰਨ ਲੇ।
ਅੱਛਾ ਜੀ,
ਸੂਏ ਖੰਡ ਇਹਨੇ ਕੀ ਹੋ ਜਾਣਾ ਵਿਚਾਰੀ ਨੂੰ।
ਆ ਬਿਲਕੁਲ।
ਹਾਂ
ਲਓ ਜੀ, ਸੂਆ ਦੋਸਤੋ ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ ਮੇਰੇ ਭਰਾਵਾਂ ਦੀ, ਠੀਕ ਆ। ਤੇ ਦੁੱਧ ਵੀ ਇਹਦੇ ਕਰਮਾਲੀ ਦੇ ਥੱਲੇ ਤੁਹਾਨੂੰ ਦੱਸ ਹੀ ਦਿੱਤਾ, ਕੋਈ 10 ਕੁ ਦਿਨਾਂ ਦੀ ਸੂਈ ਦੇ ਥੱਲੇ। ਗਗਨ 9-10 ਕਿਲੋ ਦੁੱਧ,
ਆ ਜਾ ਸੰਧੂ ਸਾਹਿਬ, 10 ਕਿਲੋ ਆਨਲਾਈਨ ਕੋਈ ਮੰਗਾਊਗਾ, 9 ਦੀ ਗਾਰੰਟੀ ਦੇ ਕੇ ਭੇਜੂਗਾ।
ਠੀਕ ਹੈ ਜੀ। ਆ ਲਓ, ਇਹ ਚੋਣ ਚਵਾਉਣ ਦੀ ਓਕੇ ਰਿਪੋਰਟ,
ਆਇਆ ਪੁੱਤ, ਮੈਂ ਨਾ ਪੋਲੀ
ਠੀਕ ਹੈ ਜੀ। ਲਓ ਜੀ, 10 ਕਿਲੋ ਦੁੱਧ ਤੇ ਤੀਜਾ ਸੂਆ, ਠੀਕ ਆ। ਤੇ ਹਾਈਟ ਕੱਦ ਤੁਸੀਂ ਚੈੱਕ ਕਰੋ।
ਇਹਨੂੰ ਤੋਰ ਦਈਏ ਨਾ ਟਰੈਕਟਰ ਤੋਂ ਡਰਨਾ ਨਾ।
ਹਾਂ ਦੇਖੋ ਜੀ, ਸੋ ਕੱਦ ਕੁੱਦ ਪੂਰਾ ਉੱਚਾ, ਠੀਕ ਆ ਜੀ। ਸਿੰਗਲ ਹੱਡੀ ਦੀ, ਬਿਲਕੁਲ ਪਤਲੀ ਚਮੜੀ।
ਵੱਡੀ ਵੱਡੀ ਸੰਧੂ ਸਾਹਿਬ,
ਸੋ ਸਕਿਨ ਵਾਈਜ਼ ਵੀ ਵੇਖੋ, ਬਿਲਕੁਲ ਪਤਲੀ ਸਕਿਨ ਦੇ ਵਿੱਚ ਤੇ ਸਿੰਗਲ ਹੱਡੀ, ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ।
ਚਵਾ ਸੰਧੂ ਸਾਹਿਬ ਬਹੁਤ ਚੰਗਾ ਲੱਗਾ।
ਹਾਂ,
ਆ ਜਾ ਪੁੱਤ, ਆ ਜਾ।
ਆ ਵਿਖਾਇਓ ਫੇਸ ਮਾੜਾ ਜਿਹਾ ਗਗਨ ਭਾਈ ਨੇ।
ਲਓ ਜੀ
ਠੀਕ ਹੈ ਜੀ।
ਲਓ ਜੀ, ਠੀਕ ਆ। ਸੋ ਚੰਗਾ ਦੁੱਧ ਦੋਸਤੋ, ਸਟਾਰਟਿੰਗ ਇਹਦੀ ਵੀ ਚੰਗੀ ਆ, ਕੋਈ 10 ਕੁ ਦਿਨਾਂ ਦੇ ਸੂਏ ਦੇ ਦੌਰਾਨ। ਮਗਰ ਇਹਦੇ ਮੇਲ ਕਾਫ, ਇਹ ਮਗਰ ਕਟਾ ਆ ਗਿਆ, ਠੀਕ ਆ ਜੀ।
ਸੰਧੂ ਸਾਹਿਬ 10 ਦਿਨ ਲਾ ਲੇ, 11 ਦਿਨ ਲਾ ਲੇ, ਕੋਈ ਇੱਕ ਅੱਧੇ ਦਿਨ ਦੀ ਕੋਈ ਗੱਲ ਨਹੀਂ। ਹਾਂ, ਕੱਟਾ ਮਗਰ ਜੋ ਇਹਦੇ।
ਲੈ ਵੀ ਚੋਣ ਜਾਣਾ ਹੈ ਪੋਲੀ ਹੈ ਗਗਨ, ਵੀ ਕੋਈ ਦੂਰੋਂ ਨੇੜਿਓਂ ਆ ਜੇ ਵੀਰ, ਕੋਈ ਇੱਥੇ ਆ ਕੇ ਆਖੇ ਵੀ ਯਾਰ ਚਵਾ ਪਸਮਾ ਇੱਕੇ ਵਾਰੀ ਨਹੀਂ ਸੁੱਟਦੀ, ਆਹ ਨਹੀਂ ਤੇ ਉਹ ਨਹੀਂ ਹੈ।
ਮੈਂ ਨਾ ਸੰਧੂ ਸਾਹਿਬ ਇਹ ਕਿਹੜੀ ਗੱਲ।
ਲਓ ਜੀ, ਨਾਲ ਦੀ ਨਾਲ ਹੀ ਕੋਈ ਤਸੱਲੀ ਕਰਾ ਦਿੰਨੇ ਆ ਧਾਰਾ ਧੂਰਾ। ਆ ਮਗਰਲੇ ਥਣਾਂ ਦੀ ਚਵਾਈ ਹੈ, ਠੀਕ ਹੈ ਜੀ।
ਸੰਧੂ ਸਾਹਿਬ ਜਿਹੜੀ ਗੱਲ ਕਰਨੀ ਸੋਨੇ ਵਰਗੀ ਕਰਨੀ।
ਹਾਂ ਠੀਕ ਆ। ਇਹ ਗਗਨ ਕਿੰਨੇ ਦੀ ਹੁੰਦੀ ਹੈ ਯੈਸ ਨੋ ਭਰਾ?
ਸੰਧੂ ਸਾਹਿਬ ਮਗਰੋਂ ਮੈਂ ਵਿਖਾਣ ਦੇ ਕਰ ਵੀ ਦਿੰਦੇ ਕੋਈ, ਇਹ ਗਿਫਟ ਹੀ ਦੇਣਾ ਆਪਾਂ।
ਆਹ ਗਿਫਟ ਹੀ ਦੇ ਦਈਏ।
ਹਾਂ, ਇਹ ਮੈਂ ਲਾਈ ਫਿਰਦੀ ਨਾ ਲੈਂਟਰ ਕਰਾਂ।
ਲੈ ਹਾਂ ਠੀਕ ਹੈ। ਇਹ ਕਿੰਨੇ ਦੀ ਗਗਨ? ਹਾਂ ਨਾ ਯੈਸ ਨੋ ਵੀਰੇ।
ਸੰਧੂ ਸਾਹਿਬ ਮੈਂ ਵਿਕਣ ਨੂੰ ਮੈਂ 82 ਦੀ ਵਿਕਦੀ ਆ, 80 ਦੀ ਦੇ ਦਈਏ।
ਹਾਂ ਸਹੀ ਸਹੀ ਜੀ, ਆਪ ਹੀ ਦੇ ਦਈਏ ਕਿ ਮੈਨੂੰ ਕਹਿਣ ਦੀ ਕੀ ਲੋੜ ਪੈਣੀ।
2000 ਛੋੜ ਕਰਨੀ ਆਪਾਂ ਜੈਸ ਨੂੰ ਹੀ।
78 ਦੀ।
78,000 ਦੀ ਬੱਚਾ ਲਾਉਣਾ ਬਸ।
ਠੀਕ ਹੈ ਜੀ।
ਹਾਂ, ਮੁੜ ਕੇ ਸੰਧੂ ਸਾਹਿਬ ਆ ਕੇ ਕੋਈ 77 ਆਖੇ, ਉਹ ਨਹੀਂ ਜੋ ਕੰਮ ਹੋਣਾ।
ਲਓ ਜੀ 78,000 ਦੀ। ਹਾਂ
ਜੇ 78 ਬੋਲਿਆ ਤਾਂ 78 ਦੀ ਮੈਂ ਦੇਣੀ ਆ।
ਲਓ ਜੀ 78 ਦੀ ਇਹ ਮਿਲੂਗੀ ਭਰਾਵੋ।
ਹਾਂ
ਤੇ ਰੇਟ ਪਹਿਲਾਂ ਹੀ ਵੀਰ ਕਹਿ ਦਿੰਦੇ ਆ ਵੀ ਵੀਰ ਵਿੱਚ ਕੋਈ 100-200 ਰੁਪਏ ਛੋੜ ਛੱਪੇ ਵਾਲੀ ਗੱਲ ਰਹਿ ਜਾ ਕਰੇ, ਪਹਿਲਾਂ ਹੀ ਉਹਨੀ ਰਾਹ ਸਿਰ ਦੀ ਗੱਲ ਹੋ ਜਾ ਕਰੇ, ਤੇ 78,000 ਦੀ ਮਿਲੂਗੀ ਤੁਹਾਨੂੰ। ਹਾਂ ਨਾ ਠੀਕ ਆ। ਤੇ ਥੱਲੇ ਥੁੱਲੇ ਭਾਂਡੇ ਦੀ ਪੂਰੀ ਖਬਰਦਾਰ ਆ, ਕੋਈ ਵਲ ਨਹੀਂ ਕੋਈ ਛਲ ਨਹੀਂ ਗਾ, ਠੀਕ ਆ ਜੀ। ਇੱਕ ਸਾਰ ਪੱਧਰ ਬਿਲਕੁਲ ਲੇਵਾ ਵਿਖਾ ਲਾ, ਫਾੜੀ ਵਾਲਾ ਚੱਡਾ। ਇੱਧਰ ਇੱਕ ਤੁਹਾਨੂੰ ਬਿਲਕੁਲ ਨਗੀਨਾ ਵਿਖਾਉਣੇ ਆ। ਵਹਿੜਾਂ ਦੀ ਵੀ ਜੇਕਰ ਗੱਲ ਕਰੀਏ ਤੇ ਇੱਕ ਦੋ ਵਹਿੜਾਂ ਦਾ ਹੁਣ ਤਾਂ ਸਵਾਦ ਨਹੀਂ ਆਉਂਦਾਗਾ, ਕਿਉਂਕਿ ਵੀਰ ਖਰੀਦਦਾਰ ਹਰ ਇੱਕ ਤਰ੍ਹਾਂ ਦਾ ਵਹਿੜਾਂ ਵੀ ਖਰੀਦਦੇ ਆ।
ਸੰਧੂ ਸਾਹਿਬ ਹੁਣ ਉਹ ਜਿਹੜੀ ਪਰਲੀ ਖੁਰਲੀ ਨਾ, ਉਹ ਵਹਿੜਾਂ ਨੇ ਤੁਣ ਲਾਉਣੀ ਹੁਣ, ਵਹਿੜਾਂ ਦਾ ਮੌਸਮ ਆ ਗਿਆ।
ਆ ਗਿਆ ਜੀ, ਆ ਗਿਆ ਬਿਲਕੁਲ।
ਹੁਣ ਲੈਣੀ ਵੱਛੀ ਇੱਕ ਨਾ ਪਟੋਲੇ ਵਰਗੀ ਚੰਗੀ ਵੱਡੀ ਤੋਂ ਵੱਡੀ ਵਹਿੜ, ਕਿ ਪਤਾ ਹੋਵੇ ਵੱਛੀ ਬੱਧੀ ਆ।
ਆ ਲੈ ਵੀ ਗਗਨ, ਜਿਹੜੀ ਇਹ ਵਹਿੜ ਵੀਰ, ਇਹ ਮੂੰਹੋਂ ਦੰਦੀ ਕਿਵੇਂ ਤੇ ਕਿੰਨਵਾਂ ਸੂਆ ਸੁੰਦੀ?
ਸੰਧੂ ਸਾਹਿਬ 6 ਦੰਦ ਆ।
6 ਦੰਦ।
ਹਾਂ, ਭਾਵੇਂ ਇਦਾਂ ਵਹਿੜ ਦੇ ਥੱਲੇ ਬੈਠੇ ਰਹੋ।
ਲਓ ਜੀ, ਧੀਰਾਪਣ ਵੇਖੋ ਤੁਸੀਂ।
ਨਹੀਂ ਆ ਵੀ ਗਿੱਟਾ ਇਹ ਥੋੜਾ ਵੀ ਕਿਸੇ ਨੂੰ ਚੁੱਕ ਕੇ ਗਿੱਟੇ ਨੂੰ ਛੱਡ ਮਾਰੂਗੀ।
ਲਓ ਜੀ,
ਆਪ ਚੁਕਾਓਗੇ ਲੱਤ ਤੇ ਚੁੱਕੂਗੀ, ਨਹੀਂ ਤੇ ਨਹੀਂ ਚੁੱਕੂਗੀ।
ਲਓ ਜੀ।
ਹਾਂ
ਸੋ ਕਿਸੇ ਲੇਡੀ ਨੇ ਚਵਾਈ ਕਰਨੀ ਆ ਜਾਂ ਕਿਸੇ ਭਰਾ ਨੇ, ਬੱਚਾ ਬਹਿ ਕੇ ਵਿਚੋਲੇ।
ਸੰਧੂ ਸਾਹਿਬ ਵਹਿੜਾਂ ਹਰ ਇੱਕ ਲੈਂਦਾ ਵਾ, ਵਹਿੜ ਦੀ ਕੁਆਲਿਟੀ ਵੇਖਣੀ ਪੈਂਦੀ ਆ।
ਹਾਂ ਹਾਂ ਲਓ ਜੀ। ਸੋ ਰਾਠੀ ਦੇ ਵਿੱਚ ਥੋੜਾ ਜਿਹਾ ਕ੍ਰਾਸ ਅੰਗ ਜਿਹੜੀ ਦੋਸਤੋ ਵੈੜ ਆ, ਬਹੁਤ ਖੂਬਸੂਰਤ ਆ, ਠੰਡੀ ਧੀਰੀ ਆ, ਠੀਕ ਆ। ਤੇ ਗਗਨ ਸੂਆ ਦੂਜਾ ਸੁੰਦੀ ਹੈ
ਸੰਧੂ ਸਾਹਿਬ ਛਿੱਗੀ ਆ ਮੂੰਹੋਂ, ਦੂਜਾ ਸੂਆ, ਪਹਿਲੇ ਸੂਏ 17 ਕਿਲੋ ਦੁੱਧ ਭਰਿਆ ਵਾ, 18-19 ਕਿਲੋ ਦੀ ਗਾਰੰਟੀ ਦੇ ਕੇ ਭੇਜੂ ਜਿਹੜਾ ਵੀ ਬੰਦਾ ਵਹਿੜ ਲਊਗਾ।
ਛੇਤੀ। ਅੱਛਾ ਠੀਕ ਆ ਜੀ।
ਲਓ ਜੀ, ਤਿਆਰੀ ਹੈ ਤਕਰੀਬਨ ਕੋਈ ਹਫ਼ਤੇ ਖੰਡ ਤੱਕ ਸੂਪੂਗੀ।
ਲੈ ਜਾਣੇ ਸੰਧੂ ਸਾਹਿਬ 4-5 ਦਿਨ ਵੱਛੀ ਨੇ।
ਲਓ ਜੀ, 5-4 ਕੁ ਦਿਨ ਦਾ ਹਜੇ ਸਮਾਂ ਪੈਂਡਿੰਗ ਆ, ਠੀਕ ਹੈ ਜੀ। ਸੋ ਦੂਜਾ ਸੂਆ, ਛਿੱਗੀ ਮੂੰਹੋਂ ਤੇ ਬਾਕੀ ਰੰਗ ਰੁੰਗ ਤੁਸੀਂ ਚੈੱਕ ਕਰੋ। ਆਹ ਫੇਸ ਕੁਆਲਿਟੀ ਵੇਖੋ ਇੱਕ ਵਾਰੀ, ਆਹ ਵੇਖੋ ਜੀ, ਠੀਕ ਹੈ ਜੀ।
ਮੁਖੜਾ ਵੇ ਕਿੱਡਾ ਸੋਹਣਾ ਇਹਦਾ।
ਮੈਂ ਤਾਂ ਮੁਖੜਾ ਵੇਖ ਕੇ ਮਰ ਗਿਆ ਨਹੀਂ।
ਮੈਂ ਨਾ ਮਰਨਗੇ ਸੰਧੂ ਸਾਹਿਬ, ਮਰਨਗੇ ਕਿਉਂ ਨਾ, ਸਾਰੇ ਮਰਨਗੇ।
ਹਾਂ, ਲਓ ਜੀ,
ਵੇ ਵੈੜ ਕਿਦਾਂ ਦੀ ਬਾਜੀ ਵਰਗੀ ਆ, ਭਾਵੇਂ ਜਿੱਦਾਂ ਮਰਜੀ ਕਰਮਾਂ ਵਾਲੀ ਦੇ ਹੱਥ ਫੇਰੀ ਜਾਓ।
ਠੀਕ ਆ ਜੀ, ਲਿਆਓ ਗਗਨ। ਬਾਕੀ ਚੋਣ ਚੋਣ ਵਾਲਾ ਜਿਹੜਾ ਦੋਸਤੋ ਥਣ ਲੱਗਾ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ। ਪੰਜ ਲੈ ਜੇ, ਚਾਰ ਲੈ ਜੇ, ਥੱਲਿਓਂ ਕਰਮਾਂ ਵਾਲੀ ਬੜੀ ਸੋਹਣੀ ਖਿੜੀ ਪਈ ਆ, ਬਣੀ ਸੋਹਣੀ ਪਈ ਆ, ਠੀਕ ਆ। ਹਜੇ ਵੀ 5-4 ਦਿਨ ਲੈ ਗਈ ਤੇ ਥੱਲਿਓਂ ਅਡਰ ਦੀ ਕੁਆਲਿਟੀ ਬਿਲਕੁਲ ਫਿਕਸ ਫਿਕਸ ਲੇਵਾ ਹਵਾਨਾ, ਠੀਕ ਆ ਜੀ। ਤੇ ਬੜੀ ਸਾਫ ਸੁਥਰੀ ਜਿਹੜਾ ਦੋਸਤੋ ਪਿੰਕ ਅਡਰ ਆ। ਅਡਰ ਦੀ ਕੁਆਲਿਟੀ ਜਿਹੜੀ ਤੁਸੀਂ ਵੇਖ ਹੀ ਲਈ ਆ, ਠੀਕ ਆ ਜੀ। ਕੋਈ ਜ਼ਿਆਦਾ ਕਹਿਣ ਵਾਲੀ ਲੋੜ ਹੀ ਨਹੀਂ ਪੈਣੀਗੀ।
ਸੰਧੂ ਸਾਹਿਬ ਜਿਹੜਾ ਮਰਜੀ ਵੀਰ ਮੇਰਾ ਆ ਜੇ, 18-20 ਕਿਲੋ ਦੀ ਗਾਰੰਟੀ ਦੇ ਕੇ ਵੈੜ ਦੀ ਭੇਜੂਗਾ। ਹਾਂ ਇਹਨੂੰ ਪੁੱਤ ਓਏ,
ਆਹ ਕਰੋ ਚੈੱਕ ਜੀ। ਅਡਰ ਵੇਖੋ ਕਰਮਾਂ ਵਾਲੀ ਬੱਠਲ ਜਿੱਡਾ ਜਿਹੜਾ ਦੋਸਤੋ ਲੇਵਾ ਬਣਾਈ ਖੜੀ ਹੈ ਕਰਮਾ।
ਇਹ ਥੋੜਾ ਵੀ ਕਿਸੇ ਨੂੰ ਛੱਡ ਮਾਰੂਗੀ, ਮਤਲਬ ਹੀ ਕੋਈ ਨਹੀਂ ਸੰਧੂ ਸਾਹਿਬ।
ਠੰਡੀ ਧੀਰੀ ਸੀਲ ਸਾਊ, ਜਿਹੜੇ ਬੰਨੇ ਮਰਜੀ ਲੱਤਾਂ ਬਾਹਾਂ ਗਿੱਟੇ ਫੜੀ ਫਿਰੋ, ਠੀਕ ਹੈ ਜੀ।
ਹਾਂ
ਇਹ ਨਹੀਂ ਹਿੱਲਦੀ ਕਰਮਾਂ ਵਾਲੀ। ਤੇ ਗਗਨ, ਗਿਫਟ ਦੇ ਦਈਏ ਕਿੰਨੇ ਦਾ
ਸੰਧੂ ਸਾਹਿਬ, ਆਪਾਂ ਰੋਜ਼ ਦੀ ਵੀਡੀਓ ਵੇਖਦੇ ਆ, ਗਿਫਟ ਇਹੋ ਜਿਹੇ ਲੋਕ ਆ 70-70 ਦੇ ਵੀ ਪਾਉਂਦੇ ਆ, ਆਪਾਂ ਨਹੀਂ ਪਾਉਣਾ।
ਆ? ਜਿਹੜਾ ਗਿਫਟ ਕਹਿ ਦਿੰਦੇ ਆ ਪਰ ਦੇ ਜ਼ਿਆਦਾ ਮਹਿੰਗੇ ਭਾਅ 'ਚ ਦਿੰਦੇ ਆ।
ਹਾਂ ਆਪਾਂ ਗਿਫਟ ਦੇਣਾ ਵਾ ਮੁੱਲ 60,000 58,000 ਦੀ ਦੇ ਦਈਏ।
ਹਾਂ ਆ 58 ਦੀ ਨਹੀਂ, ਫਿਰ ਗੱਲ ਨਾ ਬਣੀ ਜੇ।
ਜੈਸ ਨੋ 55,000 ਦੀ ਦੇਣੀ ਆ।
ਇੱਕੋ ਇੱਕ ਗੱਲ ਕਰਤੀ ਬਸ ਜਿਹੜੀ।
ਹਾਂ ਜੈਸ ਨੋ ਇਹ ਚੋਂ ਛੋੜ ਹੋਣੀ ਆ, ਜਿਹੜਾ ਚਾਣ ਆਊ ਉਹਨੂੰ 500 ਕਰ ਦਾਂਗੇ।
ਆ ਆ ਲਓ ਵੀ ਦੋਸਤੋ, ਜਿਹੜਾ ਵੀਰ ਦਾ ਵੀ ਚਾਅ ਨਾਲ ਆਊਗਾ ਖਰੀਦਣ ਦੇ ਸਿਲਸਿਲੇ ਲਈ, ਉਹਨੂੰ ਹੋਰ 500 ਰੁਪਏ ਛੋਟ ਕਰ ਦਾਂਗੇ, 54.5 ਦੀ ਵੀ ਹੋ ਜਾਊਗੀ ਤੇ 55,000 ਜਿਹੜੀ ਇਹ ਲਾਸਟ ਲੈਣ ਦੇਣ, ਵਿੱਚੋਂ ਕੋਈ 5-400 ਰੁਪਏ ਮਾਣ ਤਾਣ।
ਹਾਂ ਹਾਂ ਬਸ।
ਬਾਕੀ ਥੱਲੇ ਲੇਵੇ ਦੀ ਪੂਰੀ ਖਬਰਦਾਰ। ਸੋ ਇਹ ਅੱਜ ਨਗ ਨੇ ਟੋਟਲ, ਇਹ ਰੇਟ ਪੜਤੇ ਅੱਜ ਵੀਰ ਗਗਨ ਦੇ ਬਿਲਕੁਲ ਇਸ ਫਾਰਮ ਤੇ। ਸੋ ਐਨੀਮਲ ਜਿਹੜੇ ਤੁਸੀਂ ਦੇਖ ਹੀ ਲਏ ਆ, ਟੋਟਲ ਅੱਜ 5 ਪਸ਼ੂ ਵਿਕਾਊ ਆ।
ਹੁਣ ਸੰਧੂ ਸਾਹਿਬ ਆਪਾਂ 5 ਨੂੰ ਆਪਣੀ ਵੀਡੀਓ ਚੱਲੀ ਸੀ, ਸਵੇਰੇ 6 ਵਜੇ ਤੋਂ ਲੈ ਕੇ ਆਪਾਂ 10 ਵਜੇ ਤੱਕ ਮਾਲ ਫ੍ਰੀ ਹੋ ਗਿਆ ਸੀ ਸਾਰਾ ਹੀ।
ਤੇ ਆ ਹਾਂਜੀ ਹਾਂਜੀ
ਤੇ ਵੀਰਾਂ ਦੇ ਬੜਿਆਂ ਦੇ ਫੋਨ ਆਏ ਵੀ ਸਾਨੂੰ ਆਹ ਮੈਂਹ ਦੇ ਦਿਓ, ਛੋਟੀ ਜਿਹੜੀ ਨੀਲੀ ਝੋਟੀ ਨਹੀਂ ਸੀ ਜਿਹੜੀ ਆਪਾਂ ਨੇ ਮਧਰੇ ਕਰਦੀ ਆ, ਦੁੱਧ 12 ਕਿਲੋ ਸੀ, ਘੱਟ ਤੋਂ ਘੱਟ 100 ਫੋਨ ਕੱਲੀ ਦਾ ਆਇਆ ਸੀਗਾ।
ਹਾਂਜੀ ਹਾਂਜੀ ਹਾਂਜੀ, ਛੋਟੀ ਆ। ਹਾਂ ਹਾਂ ਹਾਂ, ਉਹ ਹੈ ਥੱਲੇ, ਥੱਲਿਓਂ ਬੜੀ ਕਮਾਲ ਸੀ
ਮੈਂ ਨਾ ਉਹ ਗਈ ਜੋ ਇੱਥੇ ਆ ਜੰਡਿਆਲੇ ਦੇ ਲਾਗੇ ਗਈ ਆ।
ਜੰਡਿਆਲੇ ਗੁਰੂ ਦੇ।
ਹਾਂ ਤੇ ਉਹ ਵੀਰਾਂ ਭਰਾਵਾਂ ਨੂੰ ਮੈਂ ਮਗਰ ਫੇਰ ਫੋਨ ਲਾਇਆ, ਮੈਂ ਕਿਹਾ ਦੁੱਧ ਉਹਦੇ ਦੁੱਧ ਪੂਰਾ 12 ਕਿਲੋ।
ਠੀਕ ਹੈ ਜੀ। ਹਾਂ, ਜਿੰਨਾਂ ਨੇ ਵੇਖੋ ਜੀ, ਫਿਰ ਅਸਲੀਅਤ ਹੈ ਨਾ, ਸੱਚਾਈ ਆ।
ਹਾਂ ਅਸਲੀਅਤ ਸੰਧੂ ਸਾਹਿਬ ਦੁਕਾਨਦਾਰੀ ਪਤਾ ਕੀ ਆ, ਸੱਚੀ ਸੁੱਚੀ ਹਮੇਸ਼ਾ ਲੰਮੀ ਚੱਲੂਗੀ।
ਲਓ ਦੋਸਤੋ, ਹਾਂਜੀ,
ਤੁਹਾਨੂੰ ਪਤਾ ਜੇ ਉਹੋ ਜਿਹਾ ਕੰਮ ਹੋਵੇ ਤੇ ਉਹ ਤੇ ਫਿਰ 5-10 ਦਿਨਾਂ ਦੀ ਖੇਡ ਹੁੰਦੀ ਹੈ।
ਬਸ ਜੀ ਬਸ, ਉਹਦਾ ਰੌਣਕ ਮੇਲਾ ਆਇਆ ਤੇ ਗਿਆ, ਠੀਕ ਹੈ ਜੀ।
ਹਾਂ ਰੌਣਕ ਮੇਲਾ ਹੀ ਆ ਬਸ।
ਤੇ ਲੌਂਗ ਟਾਈਮ ਜਿਹੜੇ ਦੋਸਤੋ ਵੀਰਾਂ ਨੇ ਕੰਮ ਕਰਨਾ ਨੇ, ਉਹਨਾਂ ਨੇ ਆਪਣੀ ਪੂਰੀ ਤਸੱਲੀ ਦੇਣੀ ਹੈ, ਠੀਕ ਹੈ ਜੀ। ਤੇ ਉਹ ਤਸੱਲੀ ਤੇ ਖੜਨਾ ਵੀ ਹੁੰਦਾ, ਠੀਕ ਆ। ਸੋ ਦੁੱਧ ਜਿੰਨਾ ਦੱਸਿਆ ਜਾਂਦਾ, ਆਪਾਂ ਹਰ ਵਾਰ ਕਹਿੰਦੇ ਆ ਵੀ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ।
ਬਾਕੀ ਸੰਧੂ ਸਾਹਿਬ ਮਗਰਲੀ ਵੀਡੀਓ ਦਾ ਮਾਲ ਫੇਰ ਆਵੇ, ਦੋ ਬੱਧੀਆਂ ਕਰਮਾਂ ਵਾਲੀਆਂ ਲੈ ਗਏ।
ਆ ਅੱਛਾ, ਉਹ ਕੱਚੀਆਂ ਨੇ ਹਜੇ।
ਉਹ ਦਿਨ ਲੈਂਦੀਆਂ, 10-10 ਦਿਨ ਲੈਂਦੀਆਂ। ਪਾਉਣ ਨੂੰ ਵੱਛੀ ਅੱਜ ਵੀ ਪਾਉਣ ਦੇ ਵਿਕਦੀ ਸੀ, ਪਰ ਪਤਾ ਕੀ ਆ, ਤਿਆਰ ਕਰਕੇ ਵੇਚਾਂਗੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਹਾਂ, ਸਾਰਾ ਕੁ ਆਪਣਾ ਘਰ ਦਾ।
ਲੈ ਵੀ ਗਗਨ, ਇੱਕ ਨੰਬਰ ਬੋਲ ਦੇ ਵੀਰ ਆਪਣੇ।
ਨੰਬਰ ਸੰਧੂ ਸਾਹਿਬ 8847507397।
ਆਹ ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਆ ਸਕਰੀਨ ਦੇ ਉੱਪਰ ਚੱਲਣ ਡਿਆ ਨੰਬਰ, ਤੁਸੀਂ ਕਾਲ ਕਰ ਲਿਓ ਐਨੀ ਟਾਈਮ। ਸੋ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ, ਤੇ ਆਓ ਆਪਣੀ ਧਿਆਨ ਕੇ ਤਸੱਲੀ ਕਰੋ, ਨਰਕ ਪਰਖ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।